ਚਲੋ ਸੰਗਤਾਂ, ਇੱਕ ਦੋ ਤਿੰਨ ਚਾਰ ਪੰਜ ਪੰਜ ਛੇ ਸੱਤ ਅੱਠ। ਜੈ Sri Krishna. ਮੇਲਾ ਮੇਲੀਆਂ ਦਾ, ਯਾਰ ਬੇਲੀਆਂ ਦਾ। ਦੇਖੋ ਪਕੌੜੇ, ਜਲੇਬੀਆਂ, ਪੁਰਾਣਾ Culture. ਏਦਾਂ ਪਹਿਲਾਂ ਦੇ ਜ਼ਮਾਨਿਆਂ 'ਚ ਮੁੰਡੇ ਸਾਰੇ ਪਿੰਡਾਂ 'ਚ ਜਾਂਦੇ ਹੁੰਦੇ ਸੀ ਮੇਲਾ ਵੇਖਣ। ਦਾਦਾ ਜੀ ਮੇਰੇ ਗੱਲ ਦੱਸਦੇ ਆ, ਬਜ਼ੁਰਗ ਸਾਡੇ ਗੱਲ ਦੱਸਦੇ ਆ ਕਿ ਅਸੀਂ ਕਹਿੰਦੇ ਕੱਪੜਾ ਰੱਖ ਕੇ ਨਾ ਇੱਥੇ ਪਾਣੀ ਦੇ ਉੱਪਰ ਇੱਦਾਂ ਕੱਪੜਾ ਰੱਖ ਦੇਣਾ ਤੇ ਪਾਣੀ ਪੀਂਦੇ ਹੁੰਦੇ ਸੀਗੇ। ਇੱਥੇ ਹੀ ਗਾਈਆਂ ਮੱਝਾਂ ਲੋਕਾਂ ਦੀਆਂ ਨਹਾਉਂਦੀਆਂ ਹੁੰਦੀਆਂ ਸੀਗੀਆਂ। ਤੇ ਔਰ ਲਓ ਜੀ ਸੰਗਤ ਪਕੌੜਿਆਂ ਦਾ ਆਨੰਦ ਲੈਂਦੀਆਂ ਹੋਈਆਂ ਸਾਰੀਆਂ ਸੰਗਤਾਂ ਟਰਾਲੀ 'ਚ ਬਹਿ ਕੇ ਪਿੱਛੋਂ ਚੱਕ ਬਾਬੇ ਟੋਬੇ ਦਾ ਮੇਲਾ।
ਆਇਆ ਫਿਰ, ਆਇਆ ਆਇਆ।
ਹੂੰ ਮੇਲੇ ਜਾਣ ਦੀਆਂ ਤਿਆਰੀ ਹੋਈਆਂ। ਇੱਧਰ ਆਪਣਾ ਚੋਬਰ ਲੱਗੇ ਆ। ਕੀ ਕਰਨ ਲੱਗੇ ਭਲਾ ਤੁਸੀਂ? ਹੈਂ? ਕਿਹੜੇ ਨਟ? ਬੇਸਾਂ ਤੁਹਾਡੀਆਂ ਬੜੀ ਚੱਲਦੀਆਂ ਹੈ। ਪਸੀਨਾ ਪਸੀਨਾ ਹੋਏ ਪਏ ਆ ਮੁੰਡੇ, ਤੁਹਾਨੂੰ ਦਿਖਾਉਣਾ ਕੀ ਕਰਦੇ ਪਏ ਆ। ਇੱਧਰ ਟਰਾਲੀ ਧੋਲੀ ਆ ਮਿੱਤਰਾਂ ਨੇ। ਟਰਾਲੀ ਧੋਣ ਤੋਂ ਬਾਅਦ ਬੂਫਰ ਸੈੱਟ ਕਰਦੇ ਪਏ ਆ। ਤੇ ਆਹ ਲਾਣਾ, ਇੱਕ ਮਿੰਟ, ਆਹ ਲਾ, ਆਹ ਲਾਣਾ, ਬਾਕੀ ਮੈਂ ਲੱਭਦਾ ਹੋਰ। ਠੀਕ ਹੈ, ਇਹ ਵੀ ਥੋੜ੍ਹੀ ਨਾ ਢਿੱਲੇ ਹੋ ਗਏ ਸੀਗੇ, ਇਹ ਕੱਸਦੇ ਪਏ ਆ ਨਟ, ਪੁਰਾਣੇ ਨਟ। ਆਹ ਵਾਲਾ ਲਾ ਦੇ, ਆਹ ਠੀਕ ਆ ਨਟ, ਇਹ ਠੀਕ ਆ।
ਮੈਂ ਇਹਨੂੰ ਕਿਹਾ ਸੀ, ਇਹ ਆਹ ਤਾਂ ਲਾਦਾ ਹੁਣ ਇੱਥੋਂ।
ਕਿਹੜਾ? ਆਹੋ, ਆਹ ਲਾ ਦੇ, ਇਹ ਠੀਕ ਆ ਨਟ, ਠੀਕ ਹੈ।
ਸੱਟ ਲਵਾ ਲੈਣੀ ਆ।
ਅੱਗ ਪਈ ਉਧਰ ਵੀ ਤਾਂ।
ਤੇ ਆਹ ਵੀ ਸਹੀ ਕਰਨਾ, ਆਹ ਵੀ ਆ ਤਾਂ ਸਭ ਕੁਝ ਬਾਹਰ ਆ ਗਿਆ ਵੀ, ਇਹ ਵੀ ਸੈੱਟ ਕਰਨਾ ਹੈ। ਫਿਰ ਤੁਹਾਨੂੰ ਮੇਲਾ ਦਿਖਾਉਂਦੇ ਹਾਂ ਅੱਜ ਬਾਬੇ ਟੋਬੇ ਦਾ ਮੇਲਾ। ਕੀ ਲੈਣੀ? ਜੇਸੀਬੀ?
ਜੈ Shri Krishna.
ਜੇਸੀਬੀ ਕੀ ਵੀ ਕਾਕਾ ਵੀ
ਬੀ ਜੇਸੀਬੀ।
ਤੇ ਇਹਨੂੰ ਉਹ ਬਣਾਉਣੇ ਕੁਛ, ਉਹ ਪਾਉਣੇ ਕੱਪੜੇ ਪਾਉਣੇ Krishna ਵਾਲੇ।
ਉਹਨੂੰ ਪਾਣੇ ਛੋਟੇ ਨੂੰ।
ਠੀਕ ਹੈ,
ਆ ਕੇ ਪਾਵਾਂਗੇ ਉਹਨੂੰ, ਫਿਰ ਉਹਦੀਆਂ ਫੋਟੋ ਬਣਾਵਾਂਗੇ।
ਲੈ ਹੁਣ ਪਾਓ ਉਹਨੂੰ।
ਗਰਮੀ ਚ ਉਹਨੇ ਹੋ ਜਾਣਾ, ਕੱਪੜੇ ਦੂਜੇ ਹੁੰਦੇ ਆ।
ਲੈ ਇੱਕ ਵਾਰ ਹੁਣ ਫਾਈਨਲ ਤੱਕ ਦੇ ਦਈਏ, ਕੱਸ ਦਈਏ ਨਾ। ਆ ਲੈ। ਲੋ ਮੁੰਡਿਓ, ਕੌਣ ਹੈ?
ਓਏ,
ਬੜੀ ਤੇਜ਼ ਟਿਬਰੀ ਆ, ਬੜੀ ਤੇਜ਼ ਬੁਰੀ ਹੈ। ਲਓ ਜੀ ਮਿੱਤਰੋ, ਕੱਸਦੇ ਵੀ ਪਰ।
ਇਹ ਵਾਲੀ ਚਲਾ ਕੇ ਕਰੀ ਤੇ ਇਹ ਵਾਲੀ।
ਚਲੋ
ਚਾਬੀ ਦਿਖਾਓ ਭਾਈ, ਦੇਖਿਆ ਟੈਸਟਿੰਗ ਨਾ ਨਟ ਵਧੀਆ ਰੱਖ ਲਓ।
ਓਕੇ, ਟੈਸਟਿੰਗ ਦੇਖੀ ਮਾਰ ਲੈ ਫੜੋ। ਆਹੋ, ਇਹ ਇਹ ਰੱਖਣਾ ਘਰ।
ਪੇਚਕਸ।
ਠੀਕ ਹੈ, ਚਲੋ। ਨਹੀਂ ਨਹੀਂ, ਉਹ ਬੰਦ ਕਰ ਦੇਣਾ ਹੁਣ, ਕੁਝ ਨਹੀਂ ਕਰਨਾ ਹੁਣ।
ਓਏ।
ਇੱਥੋਂ ਇੱਥੋਂ ਆਉਣਾ, ਇੱਧਰ ਆਉਣਾ। ਆਹ ਲੱਗਾ ਤੇ।
The Bluetooth device is ready to pair.
Mid ਮੈਨ ਲਾਉਂਦੇ ਆ।
ਨਹੀਂ ਯਾਰ।
ਤੈਨੂੰ ਦੇਖ ਕਿੱਦਾਂ ਲੱਗਣਾ ਹੈਗਾ। ਮੈਂ ਮੂੰਹ ਤੇ ਲੱਤ ਮਾਰ ਦੇਣੀ।
ਲੋ ਜੀ, ਟਰੈਕਟਰ ਤਿਆਰ ਆ ਉਧਰ। ਮੈਨੂੰ ਕੌਣ ਬਾਜਾਂ ਮਾਰਦਾ? ਚਲੋ ਚਲੋ, ਹੋ ਗਿਆ ਬਸ, ਚਲੋ ਟਰਾਲੀ ਪਾਉਣੀ ਬਸ, ਚਲੋ। ਸੰਗਤਾਂ ਇੱਕ ਦੋ ਤਿੰਨ ਚਾਰ ਪੰਜ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ।
ਜੈ ਸ਼੍ਰੀ Krishna.
ਜੈ Sri Krishna. ਚਲੋ ਫਿਰ, ਚਲੋ ਚਲੋ। ਮੈਂ ਵੀ ਮੈਂ ਨਿੱਕ ਨੁੱਕਰ ਪਾਲਾ ਕੋਈ।
ਅਰਸ਼ ਆ ਥੋੜੇ ਬੁਲਟ ਤੇ ਆ ਜਾ ਜੀਜੇ ਨਾਲ।
ਜਾਣਾ ਮੇਲੇ? ਹੂੰ
ਕਿਉਂ ਨੀ ਜਾਣਾ?
ਕੀ ਲਿਆਵਾਂ? ਖ- ਖਾਣਾ ਕੀ ਹੈ ਮੇਲੇ ਚੋਂ? ਕੀ ਖਾਣਾ
ਜਲੇਬੀਆਂ ਅੰਮਾ ਕਹਿ ਜਲੇਬੀਆਂ, ਕਹਿ ਜਲੇਬੀਆਂ।
ਹੈ?
ਪਕੌੜੇ, ਜਲੇਬੀਆਂ।
ਅੱਛਾ
ਹਾਂ
ਹੈਂ।
ਅੱਛਾ,
ਮੰਮਾ ਸਾਡੀ ਪੀਜ਼ੇ ਦੀ ਸ਼ੌਕੀਨ ਹੈ,
ਆਹੋ,
ਹੂੰ
ਹੈਨਾ?
ਹੋਰ।
ਪੀਜ਼ਾ।
ਠੀਕ ਹੈ।
ਹੂੰ
ਹੋਰ।
ਪੀਜ਼ਾ ਪੀਜ਼ਾ ਨਹੀਂ ਮਿਲਦਾ ਮੇਲਿਆਂ 'ਚ?
ਹੈਂ।
ਪੀਜ਼ਾ ਨਹੀਂ ਮਿਲਦਾ ਮੇਲਿਆਂ 'ਚ?
ਮਿਲਦਾ।
ਹੈ ਨਹੀਂ ਮਿਲਦਾ। ਉੱਥੇ ਮਿਲਣੇ ਜਲੇਬੀਆਂ।
ਚਲ ਉਹ ਕੱਲ ਲਿਆ ਦਾਂਗੇ ਪੀਜ਼ਾ, ਕੱਲ ਲਿਆ ਦਾਂਗੇ।
ਹਾਂ ਚਲੋ
ਚਲੋ ਜਾਓ ਤੇ ਜਾਓ।
ਚਲੋ ਚਲੋ ਚਲੋ।
ਟਰਾਲੀ ਛੱਡ ਦੇ ਬਸ।
ਟਰਾਲੀ ਪਾਉਣੀ ਹੈ।
ਟਰਾਲੀ ਪਾ ਪਾਉਣੀ ਆ ਉਹਨੇ ਹਜੇ।
ਉਹ ਲੈ ਓਏ, ਡਰਾਈਵਰ ਲਿਆਂਦੀ ਨਹੀਂ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੇਖੋ। ਪੌੜੀ ਪੌੜੀ ਚੜ੍ਹਦੀ ਜਾ,
ਜੈ ਮਾਤਾ ਦੀ ਕਰਦੀ ਜਾ।
ਜੈ ਮਾਤਾ ਦੀ ਕਰਦੀ ਜਾ, ਜੈ ਸ਼੍ਰੀ Krishna ਦੀ ਕਰਦੀ ਜਾ।
ਪੌੜੀ ਪੌੜੀ ਚੜਦੇ ਜਾਓ, ਜੈ ਮਾਤਾ ਦੀ ਕਰਦੇ ਜਾਓ।
ਜਾਣਾ ਜਾਣਾ ਜਾਣਾ, ਜਾ ਵੇ ਜਾ, ਜਾ ਭੂਈ ਕੋ ਜਾ, ਜਾ ਭੂਈ ਕੋ ਜਾ। ਆ ਫੜ ਲਓ, ਇਹਨੂੰ ਵੀ ਫੜ ਲਓ। ਚਲੋ ਵੀ ਟਰਾਲੀ ਨੂੰ ਸਾਫ ਆ ਵਿੱਚੋਂ, ਸਾਫ ਹੈ ਨਾ ਬਿਲਕੁਲ? ਬਸ ਠੀਕ ਆ। ਪਿੱਛੇ ਜੈ ਸ਼੍ਰੀ Krishna. ਮੇਲਾ ਮੇਲੀਆਂ ਦਾ, ਯਾਰ ਬੇਲੀਆਂ ਦਾ। ਤੇ ਵੇ ਤੁਰਦੇ ਆਉਣ ਤੇ ਦੇ ਦੇ।
ਬਾਬੇ ਨਾਲ ਆਉਣਾ
ਟਿੱਲਾ ਟਿੱਲਾ ਨਹੀਂ ਸੱਚ, ਬਾਬਾ ਟੋਬਾ।
ਬਾਬਾ ਟੋਭਾ ਮੇਲਾ।
Janmashtami ਦਾ।
ਇਹ ਮੇਲੇ 'ਚ ਅਸੀਂ ਆਪਣੇ ਦਾਦਾ ਜੀ ਨਾਲ ਆਉਂਦੇ ਹੁੰਦੇ ਸੀ ਗਧੇੜੀ ਚੜ੍ਹ ਕੇ, ਮੋਢੇ ਤੇ ਚੜ੍ਹ ਕੇ ਆਉਣਾ ਮੇਲੇ ਆਪਾਂ। ਹੈਂ ਦੇਖੋ ਪਕੌੜੇ, ਜਲੇਬੀਆਂ, ਪੁਰਾਣਾ Culture. ਏਦਾਂ ਪਹਿਲਾਂ ਦੇ ਜ਼ਮਾਨਿਆਂ 'ਚ ਮੁੰਡੇ ਸਾਰੇ ਪਿੰਡਾਂ 'ਚ ਜਾਂਦੇ ਹੁੰਦੇ ਸੀ ਮੇਲਾ ਵੇਖਣ।
ਬੱਚੇ ਕਿੱਥੇ ਆ?
ਅੱਜ ਕੱਲ੍ਹ ਸਮਾਂ ਨਹੀਂ ਰਿਹਾ ਉਹ, ਬਹੁਤ ਕੁਝ ਬਦਲ ਚੁੱਕਿਆ। ਤੇ ਮੈਨੂੰ ਲੱਗਦਾ ਕਿ ਇੱਦਾਂ ਹੀ Culture ਜਿੰਦਾ ਰੱਖਣਾ ਚਾਹੀਦਾ ਸਾਰਿਆਂ ਨੂੰ, ਸੱਭਿਆਚਾਰ ਪਿੰਡ ਦਾ। ਮੇਲਾ ਲਓ ਜੀ, ਬਾਬੇ ਟੋਭੇ ਦਾ ਮੇਲਾ। ਇਸ ਮੇਲੇ 'ਚ ਅਸੀਂ ਆਪਣੇ ਦਾਦਾ ਜੀ ਨਾਲ ਆਉਂਦੇ ਹੁੰਦੇ ਸੀਗੇ ਗਧੇੜੀ ਚੜ੍ਹ ਕੇ। ਚਲੋ ਜੀ, ਰਹਿੰਦੀ ਇੱਥੇ ਹੈ ਨਾ, ਇੱਥੇ ਹੀ ਆਪਾਂ। ਚਲੋ ਫਿਰ ਕੀ ਆ, ਤੁਹਾਨੂੰ ਪਕੌੜੇ ਖਵਾ ਦੇਣੇ ਆਪਾਂ, ਤੁਹਾਨੂੰ ਮੇਲਾ ਦਿਖਾ ਦੇਣਾ। ਤੇ ਹੋਰ ਕੀ, ਤੇ ਹੋਰ ਕੀ। ਆਹ ਨਵੀਂ ਚੀਜ਼ ਬਣੀ ਆ ਵੀ ਕੁਟੀਆ Krishna ਭਗਵਾਨ ਦੀ ਹੈ। ਵਾਹ, ਛੰਨ, ਇਹਨੂੰ ਕਹਿੰਦੇ ਛੰਨ, ਖੜ ਕਾਨਿਆਂ ਦੀ। ਲਓ ਜੀ, ਝੂਟੇ ਲਓ। ਓਏ ਤੂੰ ਥੱਲੇ ਕੀ ਲੈਣੀਆਂ? ਚਲੋ ਬਹਿ ਦੇ ਉੱਥੇ, ਬਹਿ ਜਾ ਕੇ ਗੋਦੀ ਬਹਿ ਜਾ। ਚੂ ਤੇ ਏਦਾਂ ਕਰ ਦੇ, ਏਦਾਂ ਹੌਲੀ ਚੱਲ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਤੇ ਮੇਰੇ ਕੋ ਆ, ਮੇਰੇ ਕੋ ਆ ਜਾ, ਮੇਰੇ ਕੋ ਆ, ਮੇਰੇ ਕੋ ਆ, ਮੇਰੇ ਕੋ ਆ ਜਾ, ਆ ਜਾ,
ਤਾਜ ਕੋ ਚੱਲ।
ਦੋ ਮਿੰਟ ਬਸ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਚਲੋ।
ਜੈ Sri Krishna. ਚਲੋ ਚੂ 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 ਇਹ ਚੂ ਚੂ। ਚੱਪੂ ਤੂੰ ਜੁੱਤੀ ਖੋਲੀ ਨਹੀਂ ਆ, ਪੈਰ ਬਾਹਰ ਬਾਹਰ ਖੋਲੀ ਜਾ, ਆ ਬਾਹਰ ਬਾਹਰ ਪਚੂ ਖੋਲੀ, ਜੁੱਤੀ ਖੋਲੋ, ਜੁੱਤੀ ਖੋਲੋ, ਜੁੱਤੀ ਜੁੱਤੀ ਖੋਲੋ ਪਹਿਲਾਂ, ਜੁੱਤੀ ਖੋਲੋ। ਝੂਟਾ ਦੇ ਹੁਣ, ਝੂਟਾ ਵੀ ਦੇ ਦੇ।
ਝੂਟਾ ਦੇ ਵਿੱਚ।
ਏ
ਸ਼ਰਾਰਤੀ ਬੱਚਾ।
ਹੂੰ।
ਹੂੰ ਇਸ ਮੰਦਿਰ ਤੇ ਅਸੀਂ ਆਪਣੇ ਦਾਦਾ ਜੀ ਨਾਲ ਆਉਂਦੇ ਹੁੰਦੇ ਸੀਗੇ ਤੇ ਮੈਨੂੰ ਯਾਦ ਹੈ ਗਧੇੜੀ ਚੜ੍ਹ ਕੇ ਆਉਣਾ ਆਪਾਂ ਤੇ ਆ ਕੇ ਜਲੇਬੀਆਂ ਖਾਂਦੇ ਹੁੰਦੇ ਸੀ ਆਪਾਂ। ਤੇ ਅੱਜ ਅਸੀਂ ਜਵਾਨ ਹੋ ਗਏ ਆ, ਜਵਾਨ ਹੁਣ ਤਾਂ ਬੁੱਢੇ ਹੀ ਹੁੰਦੇ ਪਏ ਆ। ਤੇ ਬੜੇ ਸਾਲਾਂ ਬਾਅਦ ਇੱਥੇ ਪੁੱਜੇ ਹੋਏ ਆ ਆਪਾਂ ਬਾਬੇ ਟੋਭੇ ਦੇ ਮੇਲੇ ਤੇ। ਤੇ ਆਪਾਂ ਅਕਸਰ ਹੀ ਟਰੈਕਟਰ ਲੈ ਕੇ ਆਇਆ ਕਰਦੇ ਸੀ, ਪਰ ਜਦੋਂ ਫਿਰ ਜਦੋਂ ਕਬੀਲਦਾਰੀਆਂ ਪੈ ਗਈਆਂ ਛੱਡਤਾ ਸਭ ਕੁਛ ਹੀ। ਤੇ ਹੁਣ ਇੱਕ ਵਾਰ ਅੱਜ ਤੋਂ ਫਿਰ ਇੱਕ ਵਾਰ ਫਿਰ ਤੋਂ ਅਸੀਂ ਇੱਥੇ ਪੁੱਜੇ ਹੋਏ ਹਾਂ ਅੱਜ। ਤੇ ਇੱਥੇ ਦਾ ਜੋ ਇਤਿਹਾਸ ਹੈ ਸਾਨੂੰ ਦਾਦਾ ਜੀ ਦੱਸਦੇ ਹੁੰਦੇ ਸੀਗੇ ਕਿ ਕਿਸੇ ਮੁਰਲੀ ਵਾਲੇ ਬਾਬਾ ਜੀ ਹੁੰਦੇ ਸੀਗੇ ਤੇ ਅਕਸਰ ਹੀ ਸ਼ਾਮ ਨੂੰ ਜਦੋਂ ਉਹ ਬੌਂਸਰੀ ਵਜਾਉਂਦੇ ਹੁੰਦੇ ਸੀਗੇ ਤੇ ਬੜੀਆਂ ਗਾਈਆਂ ਗੁਈਆਂ ਸਾਰੇ ਇੱਥੇ ਇਕੱਠੀਆਂ ਹੋ ਜਾਂਦੀਆਂ ਹੁੰਦੀਆਂ ਸੀ ਇੱਥੇ ਛੱਪੜ ਤੇ। ਤੁਹਾਨੂੰ ਮੈਂ ਮੇਰੇ ਪਿੱਛੇ ਉਹ ਛੱਪੜ ਹੈ, ਤੁਹਾਨੂੰ ਮੈਂ ਦਿਖਾਊਂਗਾ ਉੱਧਰ ਉੱਧਰ ਵੀ ਜਾ ਕੇ ਤੁਹਾਨੂੰ ਮੈਂ। ਤੇ ਮਤਲਬ ਉਹ ਇੱਥੇ ਕਹਿੰਦੇ ਛੁਪਣ ਹੀ ਹੋ ਗਏ ਸੀ, ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਾ ਕਿੱਥੇ ਕਿੱਥੇ ਕੀ ਕੀ ਹੋਇਆ, ਕਿਵੇਂ ਗਏ, ਮਤਲਬ ਕੁਛ ਨਹੀਂ ਪਤਾ ਲੱਗਾ ਉਹਨਾਂ ਦਾ। ਸੋ ਇਹ ਤੁਹਾਨੂੰ ਮੈਂ ਛੱਪੜ ਦਿਖਾਉਣਾ ਤੁਹਾਨੂੰ ਮੈਂ। ਤਾਂ ਇਹ ਤੁਸੀਂ ਛੱਪੜ ਦੇਖਦੇ ਪਏ ਆ, ਇਹ ਬਹੁਤ ਪੁਰਾਣਾ ਛੱਪੜ ਹੈ। ਸਾਡੇ ਦਾਦਾ ਜੀ ਪੜਦਾਦਾ ਹੁਣੀ ਕਹਿੰਦੇ ਦੱਸਦੇ ਨੇ ਕਿ ਜਦੋਂ ਇੱਥੇ ਗਾਈਆਂ ਮੱਝਾਂ ਚਾਰਦੇ ਹੁੰਦੇ ਸੀਗੇ ਤੇ ਇੱਥੇ ਆਪਣਾ ਉਹ ਗਾਈਆਂ ਮੱਝਾਂ ਨੂੰ ਪਾਣੀ ਪਿਲਾਉਂਦੇ ਹੁੰਦੇ ਸੀਗੇ ਇੱਥੇ ਆ ਕੇ। ਸੋ ਬਹੁਤ ਹੀ ਪੁਰਾਣਾ ਇਤਿਹਾਸਿਕ ਇਹ ਟੋਭਾ ਹੈ ਇੱਥੇ। ਉਹ ਇਹਨੂੰ ਇਸੇ ਨਾਂ ਤੋਂ ਜਾਣਿਆ ਜਾਂਦਾ, ਬਾਬਾ ਟੋਭਾ ਦੇ ਨਾਂ ਤੋਂ ਜਾਣਿਆ ਜਾਂਦਾ ਇਹਨੂੰ। ਤੇ ਤੁਸੀਂ ਹਿਸਾਬ ਲਗਾ ਲਓ ਕਿ ਜਦੋਂ ਦਾਦਾ ਜੀ ਮੇਰੇ ਗੱਲ ਦੱਸਦੇ ਆ, ਬਜ਼ੁਰਗ ਸਾਡੇ ਗੱਲ ਦੱਸਦੇ ਆ ਕਿ ਅਸੀਂ ਕਹਿੰਦੇ ਕੱਪੜਾ ਰੱਖ ਕੇ ਨਾ ਇੱਥੇ ਪਾਣੀ ਦੇ ਉੱਪਰ ਇੱਦਾਂ ਕੱਪੜਾ ਰੱਖ ਦੇਣਾ ਤੇ ਪਾਣੀ ਪੀਂਦੇ ਹੁੰਦੇ ਸੀਗੇ। ਇੱਥੇ ਹੀ ਗਾਈਆਂ ਮੱਝਾਂ ਲੋਕਾਂ ਦੀਆਂ ਨਹਾਉਂਦੀਆਂ ਹੁੰਦੀਆਂ ਸੀਗੀਆਂ। ਤੇ ਆਹ ਦੇਖੋ ਮੱਛੀਆਂ, ਮੱਛੀਆਂ ਬਹੁਤ ਹੈ ਵਿੱਚ।
ਤੇ ਬਾਕੀ ਇੱਥੇ ਆਪਾਂ ਇਸ਼ਨਾਨ ਵੀ ਕਰਾਂਗੇ। ਔਰ ਇੱਥੇ ਜਿਹੜੀ ਖਾਸ ਮਾਨਤਾ ਇਹ ਹੈਗੀ ਹੈ ਕਿ ਜਦੋਂ ਜੇਕਰ ਕਿਸੇ ਨੂੰ ਕੋਈ ਚਮੜੀ ਰੋਗ ਹੈਗਾ ਆ ਕਿਸੇ ਵੀ ਪ੍ਰਕਾਰ ਦਾ, ਤੇ ਉਹ ਇੱਥੇ ਆ ਕੇ ਇਸ਼ਨਾਨ ਕਰੇ ਤੇ ਉਹਦਾ ਉਹ ਚਮੜੀ ਰੋਗ ਜਿਹੜਾ ਉਹ ਦੂਰ ਹੋ ਜਾਂਦਾ ਇੱਥੇ। ਸੋ ਆਪਾਂ ਇਸ਼ਨਾਨ ਵੀ ਕਰਾਂਗੇ, ਤੁਹਾਨੂੰ ਉਹਦਾ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਔਰ ਬਹੁਤ ਹੀ ਸੋਹਣਾ ਬਣਿਆ ਹੋਇਆ। ਸੋ ਇੱਥੇ ਜਿਹੜੀ ਆ ਤੁਸੀਂ ਆਟਾ, ਦਾਲ ਕੁਛ ਵੀ ਲੈ ਕੇ ਆਉਂਦੇ ਹੋ ਮੱਛੀਆਂ ਨੂੰ ਪਾਉਣ ਦੇ ਲਈ। ਤੇ ਆਹ ਦੇਖੋ ਮੱਛੀਆਂ, ਮੱਛੀਆਂ ਨੂੰ ਤੁਸੀਂ ਇੱਥੇ ਆਪਣਾ ਆਟਾ ਕੁਛ ਫੁੱਲੀਆਂ ਕੁਛ ਪਾ ਸਕਦੇ ਆ। ਤੇ ਜਿਹੜੇ ਲਿਫਾਫੇ ਆ ਉਹ ਇੱਧਰ ਬਹੁਤ ਵਧੀਆ ਤਰੀਕੇਵਾਰ ਇੱਥੇ ਰੱਖੇ ਹੋਏ ਨੇ। ਬਹੁਤ ਘੈਂਟ ਚੀਜ਼ ਕੰਮ ਕੀਤੀ ਹੋਈ ਆ, ਕਿਉਂਕਿ ਹਰ ਇੱਕ ਕਾਨੂੰ ਇਹ ਮਤਲਬ ਇੱਕ ਚ- ਚੰਗਾ ਲੱਗਦਾ ਕਿ ਇੱਕ ਨਿਯਮ ਹੋਣਾ ਚਾਹੀਦਾ, ਹਰ ਇੱਕ ਰੂਲ ਹੋਣਾ ਚਾਹੀਦਾ ਹਰ ਇੱਕ ਦੇ ਕੰਮ ਦੇ ਵਿੱਚ। ਤੇ ਉੱਧਰਲੇ ਪਾਸੇ ਬੀਬੀਆਂ ਸਾਡੀ ਜਿਹੜੀਆਂ ਉਹ ਸ਼ਬਦ ਕੀਰਤਨ ਦਾ ਜੋ ਹੈ ਕਰਦੀਆਂ ਪਈਆਂ ਨੇ ਅੰਦਰ ਬਹਿ ਕੇ। ਸੋ ਮੇਲਾ ਦੇਖਣ ਦਾ ਮਤਲਬ ਇਹ ਹੁੰਦਾ ਕਿ ਮੇਲਾ ਆ ਕੇ ਦੇਖ ਕੇ ਚੱਲ ਗਏ ਖਾ ਪੀ ਕੇ, ਪਰ ਕੁਛ ਵਧੀਆ ਚੀਜ਼ ਅਗਲੇ ਨੂੰ ਸਿੱਖ ਸੇਧ ਦੇ ਕੇ ਜਾਓ। ਸੇ ਉਹ ਸਾਡੀਆਂ ਬੀਬੀਆਂ ਲੱਗੀਆਂ ਅੰਦਰ। ਹੈਂ ਪੀਂਘ, ਆਪਣੇ ਬੱਚਿਆਂ ਨੂੰ ਕੀ ਪਤਾ ਪੀਂਘ ਕਿੱਦਾਂ ਚੜਾਈ ਜਾਂਦੀ ਆ। ਪੀਂਘ ਚੜਾਈ ਦੇਖਣੀ ਇੱਦਾਂ, ਫਿਰ ਇੱਦਾਂ, ਹੁਣ ਦੇਖੀ ਬਣਦੀ ਗੱਲ ਇੱਦਾਂ, ਲੱਤਾਂ ਪਿੱਛੇ ਇੱਦਾਂ,
Carry on, carry on.
ਉਹ ਲਾ ਲਓ ਉੱਪਰ। ਇਹ ਕੀ ਇਹ ਆਓ ਲੈ ਲਾ ਤਾਂ ਰੱਬ ਨੂੰ ਓਏ। ਤੇ ਓਏ ਨਹੀਂ ਦਿਖਦੀ ਪੋੜੇ ਤਿੰਨੇ ਜਣੇ ਲੱਤਾਂ ਦੇਖ। ਅਸੀਂ ਹੁਣ ਆ ਗਏ ਆ ਝੂਟੇ ਲੈਣ, ਝੂਟੇ ਮਾਟੇ। ਉਹ ਦੇ ਓਏ ਮਿੱਟੂ ਮੋਟੂ ਆ ਮੋਟੂ ਓਏ ਹਰਮਨ ਦੀ ਡੱਡੀ ਓਏ ਹੋਏ ਓਏ ਹਮ ਪੀਤ ਹਮ ਪੀਤ ਓਏ ਮੋਟੂ।
ਹੂੰ ਵਾਹਿਗੁਰੂ ਵਾਹਿਗੁਰੂ।
ਜੇ ਥੋੜੇ ਅੱਗੇ ਮੈਂ ਪੈਰ ਧੋ।
ਇਹ
ਨਾਲਾ ਤੂੰ ਨਾਲਾ ਨਾ।
ਅੱਗੇ ਨਹੀਂ ਜਾਣਾ ਆਪਾਂ, ਅੱਗੇ ਨਹੀਂ ਜਾਣਾ ਆਪਾਂ। ਵਾਹਿਗੁਰੂ ਵਾਹਿਗੁਰੂ
ਜਾ ਨਾਲਾ।
ਵਾਹਿਗੁਰੂ। ਹਾਂ, ਇੱਥੇ ਨਹਾਉਣਾ ਪਤਾ ਕਿੰਨੇ ਚਮੜੀ ਦੇ ਰੋਗ ਦੂਰ ਹੁੰਦੇ, ਜਿਹਨੂੰ ਖੁਰਕ ਹੈ, ਖਾਰਸ਼ ਹੈ, ਕੁਛ ਵੀ ਹੁੰਦੀ ਹੈ।
ਮੈਂ ਤੇਰੇ ਹੁਣ ਤੇ ਆ ਆਵੇ ਆ ਕਿ ਤੈਨੂੰ ਖੁਰਕਣ।
ਕਿਤੇ
ਵਾਹਿਗੁਰੂ।
ਪੈਰ ਦੇ ਥੱਲੇ
ਜਿਹਨੇ ਨਹਾਉਣਾ ਹੋਵੇ ਨਹਾ ਨਹਾ ਸਕਦਾ।
ਥੱਲੇ ਦੇ ਤਾਂ
ਹਾਂ, ਮੂੰਹ ਮਾ ਧੋ ਲੋ।
ਨਹੀਂ ਹੋਇਆ ਕੁਛ ਵੀ।
ਅੱਛਾ
ਬਸ ਨਾਲ ਨਾਲ ਉਹ ਅੱਗੇ ਤੱਕ ਜਾ ਕੇ ਆਣਾ।
ਚਲੋ,
ਛਪੜੀ ਪੁਣਾ ਕਰਨ ਦੇ ਆ।
ਅੱਗੇ ਨਹੀਂ ਜਾਣਾ ਆਪਾਂ, ਉਹਦੇ ਤੋਲੀਆ ਅੱਗੇ ਉਹਦਾ ਫੇਰ ਨਹੀਂ ਅਸੀਂ ਜਿਹੜਾ।
ਭਾਈ ਇਹ ਪਾਉਣਾ ਕੰਟੈਂਟ। ਅੱਛਾ।
ਹੂੰ ਸਟੀਲ ਕੰਟੈਂਟ ਬਣਾ ਦੇ ਕੋਈ।
ਲੋ ਜੀ, ਸ਼ੋਪਿੰਗ ਹੋ ਰਹੀ, ਸ਼ੋਪਿੰਗ।
ਉਹ ਪੁੱਤ ਸਾਰੇ ਖਰਾਬ ਨਾ ਕਰਦੇ ਮੇਰਾ ਪੁੱਤ। ਫਿਰ ਅੱਸੀ ਰੁਪਏ ਦੇ।
ਲੁੱਡੋ ਲਈ। ਅੱਛਾ, ਹਵਾ ਹਵਾ ਇਹ ਠੀਕ ਹੈ ਲੁੱਡੋ। ਮਤਲਬ ਬਿੱਲ ਮੋਬਾਈਲ ਨਾਲੋਂ ਵਧੀਆ ਚੀਜ਼ ਹੈ ਇਹ, ਹੈ ਕਿ ਨਹੀਂ?
ਆ ਦੇਖੋ। ਹੈ ਓਏ, ਇੰਨੀਆਂ ਕਾ ਉਹ ਦੇਖੋ ਨੇ ਕਿੰਨੇ ਚੱਕ ਲਏ।
ਓਏ ਓਏ, ਉਹ ਤੂੰ ਦੁਕਾਨ ਪਾਉਣੀ ਓਏ?
ਉੱਥੇ ਰੱਖ, ਤੈਨੂੰ ਕਿੰਨਾ ਪ- ਤੈਨੂੰ ਲੈ ਆ ਦੇਖੋ, ਉਹਦੇ ਚੋਂ ਇਹਨੂੰ ਕੋ- ਇਹਨੂੰ ਛੁੰਛਣਾ ਕੱਢ ਕੇ ਦੇ ਰੋਜੀ, ਛੁੰਛਣਾ ਦੇਖ।
ਆਹ ਠੀਕ ਆ। ਇਹ ਕਿਹਦੇ?
ਕਿੰਨੇ ਦਾ ਅੰਮੂ, ਕਿੰਨੇ ਦਾ?
ਆਹ ਠੀਕ ਹੈ।
ਇਹ ਤੇ ਆਉਂਦੇ ਨਹੀਂ ਛੇ ਛੇਤੀ ਕੀਤੇ ਛੇ ਨਹੀਂ ਆਉਂਦੇ ਤੇ
ਭਾਜੀ ਆ ਕਿੰਨੇ ਦੇ ਆ ਉਹ? ਨਹੀਂ, ਚਾਰ ਅੱਗੇ ਚੱਲ ਜਾਓ, ਅੱਗੇ ਵੀ ਦੁਕਾਨਾਂ ਹੈਗੀਆਂ।
ਚਾਰ ਜਣੇ ਖੇਡ ਚਾਰ ਜਣੇ ਖੇਡ ਸਕਦੇ ਆ।
ਅੱਗੇ ਦੁਕਾਨਾਂ ਹੈ ਨਹੀਂ। ਉਹ ਦੇਖੋ ਉਹਨੇ
ਆ ਲਓ ਜੀ।
Very good.
Telephone ਵੀ ਆ ਇੱਥੇ।
ਹੂੰ ਓ ਮਾਈ ਗੋਡ ਯਾਰ, ਇਹ ਤਾਂ ਉਹਦੇ ਬੈਲਗ੍ਰਾਮ ਦੇ ਟਾਈਮ ਦੇ ਆ।
ਬਸ ਹੁਣ ਸਾਰਾ ਕੁਝ ਲਈ ਜਾਣਾ ਭਾਜਾ।
ਬਸ ਬਸ ਬਹੁਤ ਗਏ।
ਪੈਸੇ ਨਹੀਂ ਹੁਣ। ਪ੍ਰਭਾ ਫੜ ਉਹਦਾ ਸਮਾਨ ਮੈਂ ਮੰਨੇ। ਹਮੂ
ਬਸ ਸਿਟੀ ਮਾਰ ਜ਼ੋਰ ਦੀ।
ਹੁਣ ਨੀਂਦ ਲੱਗੀ ਆ।
ਓਏ ਕਿੱਦਾਂ ਇਹ ਇੱਥੋਂ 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 ਰੱਖ, ਮਾਰ ਜ਼ੋਰ ਦੀ।
ਪੂਪੂ।
ਇਹ ਇੱਥੋਂ, ਇਹ ਬਸ ਇੰਨੀ ਕੁ, ਇਹ ਇੰਨੀ ਕੁ। ਜ਼ਿਆਦਾ ਨਹੀਂ ਪਾਉਣਾ ਮੂੰਹ 'ਚ, ਬਸ ਇੰਨੀ, ਇਹ ਇੰਨਾ ਕੁ, ਇਹ ਚੱਲ ਮਾਰ।
ਕੀ ਗਿਆ?
ਓਏ ਚਲੋ ਆ ਹੁਣ ਪਕੌੜੇ ਖਾਈ ਚਲੋ।
ਹਾਂ ਲਓ ਜੀ, ਸਾਡੇ ਕਹਿਣ ਤੇ ਜਿਹੜਾ ਤੇਲ ਬਦਲਿਆ ਗਿਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਤੰਦਰੁਸਤ Punjab ਦੇ ਵਾਰਸ ਤੁਸੀਂ। ਧਿਆਨ ਨਾਲ ਧਿਆਨ ਨਾਲ, ਗਰਮ ਹੋਣਾ ਗਰਮ ਹੋਣਾ ਜਰਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਿਚਾਰੇ ਦਾ ਮੂੰਹ।
ਸੋ ਮਿੱਤਰੋ, ਇਹ ਖਾਸ ਧਿਆਨ ਰੱਖੋ। ਲਓ ਜੀ, ਨਵਾਂ ਤੇਲ ਪਾਇਆ ਜਾ ਰਿਹਾ। Very good. ਹੁਣ ਆਉਣਾ ਸਵਾਦ। ਨਹੀਂ ਠੀਕ ਆ, ਵਧੀਆ ਗੱਲ ਆ ਭਾਜੀ, ਹੈ ਕਿ ਨਹੀਂ? ਕਿਉਂਕਿ ਜਦ ਅੱਖਾਂ ਨੇ ਨਹੀਂ ਖਾਧਾ ਤੇ ਫਿਰ ਮੂੰਹ ਨੇ ਕੀ ਖਾਧਾ, ਹੈਨਾ? ਚਲੋ ਧੰਨਵਾਦ ਬਹੁਤ ਤੁਹਾਡਾ ਜੀ। ਸੋ ਤਾਜ਼ੇ ਤੇਲ ਜਿਹੜੇ ਪਕੌੜੇ ਆ ਉਹ ਤਲੇ ਜਾਣਗੇ ਹੁਣ ਤੇ ਸਾਰਿਆਂ ਨੂੰ ਉਸ। ਓਏ ਗਰਮ ਨਾ, ਗਮ ਗਮ ਨਾ ਗਮ, ਇੱਧਰ ਆ ਜਾ ਇੱਧਰ, ਇਹ ਗਮ ਹੈ। ਲਓ ਜੀ, ਪਕੌੜਿਆਂ ਦੀ ਉਡੀਕ ਦੇ ਵਿੱਚ ਸੰਗਤਾਂ।
ਓਏ ਹਰਮਨ
ਜਲੇਬੀ ਚੈੱਕ ਕਰੀਏ ਪਹਿਲਾਂ, ਨਹੀਂ ਹੋ ਗਈਆਂ। ਹੂੰ ਵੈਰੀ ਟੇਸਟੀ ਜਲੇਬੀ, ਮੇਲਿਆਂ ਦੀ ਸ਼ਾਨ ਜਲੇਬੀ। ਬਾਬਾ ਜੀ ਨੇ ਆਉਣਾ ਤੇ ਆਓ ਉੱਥੇ ਬਹਿਣਾ ਆਪਾਂ, ਜਲੇਬੀ ਖਾਂਦੇ ਹੁੰਦੇ ਉੱਥੇ ਬਹਿ ਕੇ।
ਹਾਂ ਬਾਬਾ ਜੀ ਬਾਬਾ ਜੀ ਆਪਾਂ ਬਲੌਗ ਦੇਖਿਓ, YouTube ਤੇ ਬਲੌਗ ਦੇਖਿਓ ਆਪਣੀ ਦੁਕਾਨ ਦਾ।
ਹੂੰ
ਬਾਬਾ ਜੀ ਨੇ ਸਾਨੂੰ ਉੱਥੇ ਬਹਿ ਕੇ ਲੈ ਕੇ ਖਿਲਾ ਕੇ ਜਲੇਬੀਆਂ ਖਿਲਾਣੀਆਂ, ਪਕੌੜੇ ਖਿਲਾਣੇ, ਯਾਦਾਂ ਰਹਿ
ਪਹਿਲਾਂ ਆਉਂਦੇ ਸਾਰੀ ਜਲੇਬੀਆਂ ਪਕੌੜੇ ਲੈ ਕੇ ਚੱਲ ਪਈਆਂ ਸੰਗਤਾਂ। ਹੈਂ ਤੇ ਆਹ ਮੋਟੂ ਸਾਡਾ ਚੋ ਕੀ ਚੇਲੇ ਚੇਲੇ ਮੇਰੇ ਮੇਰੇ ਚੇਲੇ ਉਹ ਚੇਲੇ। ਕਦੀ ਕਦੀ ਅਸੀਂ ਬਾਬਾ ਦੀ ਗਧੇੜੀ ਤੇ ਆਉਂਦੇ ਹੁੰਦੇ ਸੀਗੇ, ਅੱਜ ਇਹ ਸਾਡੀ ਗਧੇੜੀ ਤੇ ਆ। ਮੋਟੂ ਮੇਰਾ ਮੇਰਾ ਚੇਲਾ, ਤੂੰ ਮੇਰਾ ਚੇਲਾ ਮੇਰਾ ਹੈ, ਤੂੰ ਮੇਰਾ ਚੇਲਾ ਹੈ, ਤੂੰ ਮੇਰਾ ਚੇਲਾ ਮੇਰਾ।
ਹੂੰ ਨੀਨੀ ਆ ਗਈ ਆ ਤਾਂ।
ਚੱਲ ਹੁਣ ਤੁਹਾਨੂੰ ਇੱਥੇ ਸੰਗਤਾਂ ਮੱਛੀ, ਉਹ ਮੱਛੀਆਂ ਉਹਦੀ ਦੇਖੀ, ਮੱਛੀਆਂ ਦਿਖਾਵਾਂ ਉਹਦੀ ਮੱਛੀ।
ਕੱਟਾ ਹੀ ਨਹੀਂ ਲੈ ਕੇ ਆਇਆ।
ਓਏ ਮੋਹਮ ਪੀਤ ਹੋ ਜੇ, ਹਮ ਪੀਤ
ਉਹ ਹੱਥ ਨਾਲ ਭੁੜਕਦੀਆਂ ਬੜੀਆਂ ਦੀ। ਕੀ ਪਾਣੇ ਹੈ ਹੈ ਭੂਆ ਉੱਥੋਂ ਲਿਆਂਦਾ ਕਸਾਰ ਜਿਹਾ ਉਹਨਾਂ ਨੇ ਦਿੱਤਾ।
ਓਏ ਆਹੋ ਮਿਲ ਮਿਲਦਾ ਓਏ ਹਮ ਪੀਤ
ਇਹ ਤੇ ਇਹ ਕਿੱਥੇ ਖਾਣਾ ਭੂਆ ਜੀ ਉਹਨਾਂ ਨੇ, ਹੱਥ ਨਹੀਂ ਲਾਈਦਾ।
ਨਹੀਂ
ਖਾਂਦੀ ਆ ਇਹ ਖਾਣਾ ਉਹਨਾਂ ਨੇ ਆ ਕੇ ਤੇ
ਦੀਦੀ ਦੀਦੀ ਚਲੀਏ ਹੁਣ।
ਇੱਕ ਸੈਲਫੀ ਲਈਏ ਆਪਾਂ, ਫੋਟੋ ਲਈਏ।
ਜਾਣਾ ਫੜਨੀ ਮੱਛੀ ਫੜਨੀ। ਚੱਲ।
ਆਹੋ ਬੜੀ ਕਿਸ ਨੇ।
ਤੂੰ ਸੋਮਾ ਚ ਦੇਖਦੀ ਹੁੰਦੀ ਆ। ਤੇ ਪੈਰ ਨਹੀਂ ਪਾਈਦਾ ਵਿੱਚ ਏਦਾਂ ਚੱਪਲਾਂ ਨਾਲ।
ਚਲੋ ਹੱਥ ਹੱਥ ਜਾ ਜਾ ਜਾ। ਅੱਛਾ ਚਲੋ ਜੀ, ਚਲੋ ਚਲੀਏ, ਚਲੋ ਚਲੀਏ।
ਕੋਈ ਵੀ
ਹਾਂ,
ਮੇਲੇ ਕਿੱਥੇ ਜਾਣਾ?
ਉਹ ਤੇ ਆਓ ਆਓ, ਪਤਾ ਹੈਗਾ ਇਹ ਹੈਗਾ। ਹੂੰ ਹੂੰ ਚਲੋ ਨਹੀਂ ਜਾਣਾ ਆਹ ਹਾਂ, ਨਹੀਂ ਹਲੇ ਨਹੀਂ।
ਪਕੌੜੇ ਸਵਾਦ ਬਣਾਏ। ਜਲੇਬੀਆਂ ਫੜਾਈਏ।
ਲਓ ਜੀ ਸੰਗਤ, ਪਕੌੜਿਆਂ ਦਾ ਆਨੰਦ ਲੈਂਦੀਆਂ ਹੋਈਆਂ ਸਾਰੀਆਂ ਸੰਗਤਾਂ ਟਰਾਲੀ 'ਚ ਬਹਿ ਕੇ ਪਿੱਛੋਂ ਚੱਕ ਟੋਬੇ ਟੋਬੇ ਦਾ ਮੇਲਾ।
ਆਇਆ
ਹੂੰ
ਜਿੱਧਰ ਮਰਜੀ ਹੋ ਜਾ।
ਹਰਮਨ ਨੂੰ ਗੋਦੀ ਬਿਠਾ ਲੈਣਾ।
ਉਹਨੂੰ ਰਹਿਣ ਤੇ ਬੈਠਾ ਨਾ ਛੇੜ ਜਾ।
ਪਕੌੜੇ ਤੇ ਜਲੇਬੀਆਂ ਦਾ ਆਨੰਦ। ਸੰਸਾਰਪੁਰ ਤੋਂ ਵੀ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਨੇ ਇੱਥੇ।
ਦਾਲ ਚੌਲ ਮਾਣੀ ਖਾਣ ਆਈਆਂ।
ਉਹ ਹਾਂ, ਉਹ ਸਾਡਾ ਮਿਸ ਹੋ ਗਿਆ, ਕੋਈ ਨਹੀਂ, ਫੇਰ ਸਹੀ ਉਹ।
ਕੱਲ ਨੂੰ ਖਾਣਾ ਸਾਡਾ ਖਾਣਾ ਵੀ ਕੱਲ ਹੈ, ਕੱਲ ਖਾਣਾ ਤੇ ਕੱਲ ਹੀ ਛਿੰਝ ਹੈ।
ਕੱਲ ਜੀ।
ਕੱਲ ਖਾਣੇ ਦੇ ਵੀ ਹੈਗੇ ਦੋ ਸਿੰਘ ਸਾਡੇ ਕੋਲ।
ਹਾਂਜੀ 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 ਕੱਲ
ਵੇਖੇ ਸਿੰਘ ਪਤਾ ਪਤਾ ਲੱਗਿਆ ਕੌਣ ਕੌਣ ਭਲਾ? ਇੱਕ ਹੈਗਾ ਅਮਰ ਅਰਸ਼ੀ ਨਾਲ ਜੋਲ ਤੇ ਇੱਕ ਹੈਗਾ ਮੁੰਡਾ ਗੁਰਜਾਨ।
ਹਾਂ ਹਾਂ, ਕੱਲ ਕੱਲ ਕੱਲ
ਕੱਲ ਹੈ ਖਾਣੇ ਤੂੰ ਕੱਲ ਸਾਰੇ ਬੰਦੇ ਲਿਆ ਕੇ ਟਰਾਲੀ ਵੀ ਲਿਆਉਣੀ ਆ, ਟਰਾਲੀਆਂ ਭਰ ਕੇ ਲਿਆ ਦੋ ਪੰਜ ਦੋ ਆਪਣੇ ਕਹਿ ਦਿਓ।
ਠੀਕ।
ਕੀ ਕਹਿੰਦੇ ਭਾਈ ਤੈਨੂੰ ਇਨਵੀਟੇਸ਼ਨ ਆਇਆ ਰਾਣੇ?
ਕੱਲ ਜਾਣਾ ਹੀ ਆ ਵੇ।
ਉਹ ਬਾਬਾ ਤੇਰੇ ਨਾਲ ਕੀ ਗੱਲਾਂ ਮਾਰਨ ਡਿਆ ਈ?
ਕਹਿੰਦਾ ਤੁਸੀਂ ਕਹਿੰਦਾ ਅੱਜ ਆ ਗਏ, ਤੁਹਾਨੂੰ ਪਤਾ ਨਹੀਂ ਸੀਗਾ, ਕੱਲ ਲੈ ਕਹਿੰਦਾ ਮੇਲਾ।
ਹਾਂ ਹਾਂ, ਕਹਿੰਦੇ ਅੱਗੇ Janmashtami ਵਾਲੇ ਦਿਨ ਕਰਦੇ।
ਮੈਂ ਕਿਹਾ ਕੋਈ ਨਹੀਂ, ਕੱਲ ਵੀ ਆ ਜਾਂਗੇ। ਕਹਿੰਦਾ ਇਹਦਾ ਟਰਾਲੀਆਂ ਲਿਆਓ ਭਰ ਭਰ ਕੇ। ਕਹਿੰਦਾ ਕਿ ਮੈਨੇਜਮੈਂਟ ਦਾ ਬੰਦਾ ਹੀ ਕੋਈ
ਹੈਲੋ ਗਾਇਸ ਬੋਲੋ ਵੇ।
ਕਹਿੰਦਾ ਕਿ ਕੱਲ ਆਇਓ, ਉਹਨੇ ਟਰਾਲੀਆਂ ਭਰ ਕੇ ਲਿਆਇਓ ਹੋਰ ਵੀ। ਤੁਸੀਂ ਕਹਿੰਦਾ ਅੱਜ ਆ ਗਏ ਤੁਸੀਂ,
ਲੈ ਲਿਆ ਸੰਗਤਾਂ ਗੱਲ ਤਾਂ ਨਹੀਂ ਮੈਂ ਲਿਆਉਣਾ।
ਆ ਛੁੱਟੀ ਹੋਵੇ ਤਾਂ ਲੈਂਦੇ ਅੱਜ। ਚਲੋ
ਪਹਿਲੇ ਅਗਲੇ ਹਰ ਸਾਲ
ਹੈਲੋ ਗਾਇਸ, ਪੁੱਜ ਗਏ ਤੁਸੀਂ ਘਰ? ਬੋਲ, ਤੈਨੂੰ ਤੈਨੂੰ ਆਉ- ਆਉਂਦੀ ਹੈ ਤੈਨੂੰ। ਹੈਲੋ ਗਾਇਸ,
ਗਲੇ ਮੇ ਖਿੱਚ ਖਿੱਚ। ਹੈਲੋ ਗਾਇਸ, ਕਾਕਾ ਚੱਕ ਲਿਆ ਭਾਜੀ ਨੇ।
ਚੇਲਾ ਮੇਰਾ।
ਹੈਲੋ ਗਾਇਸ, ਪੁੱਜ ਗਏ।
ਚਲੋ ਜੀ, ਬਾਏ ਬਾਏ ਸਾਰਿਆਂ ਨੂੰ।
ਨਹੀਂ ਨਹੀਂ, ਸੁੱਟਣੀ ਮੈਂ ਸੁੱਟ ਦੇ, ਇਦਾਂ ਨਹੀਂ ਚੱਕੀ ਦੀ ਕਿਸੇ ਦੀ, ਸੁੱਟ ਦੇ।
ਪ੍ਰਭ ਵੀ ਉਹ ਕਰਦੇ ਕਹਿ ਕਿੱਦਾਂ ਸਬਸਕ੍ਰਾਈਬ ਕਰ ਲੋ, ਕਿੱਦਾਂ ਕਹਿੰਦੇ ਹੁੰਦੇ ਪ੍ਰਭ, ਕਿੱਦਾਂ ਕਿੱਦਾਂ ਕਹਿੰਦੇ ਹੁੰਦੇ ਹੋ?
ਹਾਂਜੀ, Hello guys, welcome to back Rana Ramgarhia vlog.
ਹਾਂ
Like subscribe ਕਰੇ, सीधी सी बात, ਫੋਲੋ ਵੀ ਕਰੇ।
ਹਾਂ।
ਕੱਪ ਕੁੱਪ ਲੱਗੇ ਹੋਣੇ।
ਚਲੋ ਤੇ ਕਵਾ ਬਟਾਟਾ।
ਹੈਂ?
ਹੈ ਕੱਪ ਵੀ, ਕਿਚਨ ਦਾ ਸਮਾਨ ਵੀ ਕਾਫੀ ਮਿਲਦਾ।
ਕੱਪ ਕੱਪ, ਟਰੇਆਂ, ਜੇ ਉਹ ਲੱਭ ਬਾਕੀਆਂ ਵਿਚਾਰਾ ਕਿੰਨਾ।
ਇਹ ਉਹ ਅੱਗੇ
ਅੱਜ ਮੇਲਾ ਨਹੀਂ ਸੀਗਾ,
ਕੱਲ ਚੱਲ ਜਾਂਗੇ।
ਪਰ ਅਸੀਂ ਭਜਨ ਕਰ ਗਾ ਕੇ ਆਏ।
ਉਹ ਬੰਦੇ ਪੁੱਛਦੇ ਕਿੱਥੋਂ ਆਏ, ਕਿੱਥੋਂ ਤੁਸੀਂ?
ਹੋਰ ਪਾਣੀ ਪਿਲਾਇਆ।
ਅਸੀਂ ਭਜਨ ਵੇਲੇ ਗਏ ਸੀ ਸਾਨੂੰ ਉਹਨਾਂ ਨੇ ਤੇ ਕੇਲਿਆਂ ਦਾ ਪ੍ਰਸ਼ਾਦ।
ਅੱਛਾ
ਦੇਖਿਆ ਸਾਡੀ ਕਿੰਨੀ ਸੇਵਾ ਹੋਈ।
ਅੱਛਾ,
ਪਾਣੀ ਲੈ ਕੇ ਆਏ ਤੇ ਕੇਲੇ ਲੱਗੇ।
ਇੱਧਰ ਤੁਹਾਡੀ ਵੀਡੀਓ ਬਣ ਰਹੀ ਹੈ।
ਇਹ ਸਾਰਾ ਜਾਊਗਾ ਨੈਟ ਤੇ। ਸੇਵਾ ਹੋ ਰਹੀ ਥੀ।
ਬੀਬੀਆਂ ਪਰ ਦਾਲ ਚੌਲ ਮਾਣੀ ਤੋਂ ਰਹਿ ਗਈਆਂ।
ਆ ਬੜੀ ਹੋ ਗਈ ਓਏ, ਆ ਗਈ ਹੈ, ਮੈਨੂੰ ਲੱਗਾ ਰੋਕਸ ਹੈ।
ਚਾਹ ਤਾਂ ਪੀ ਲਓ ਹੁਣ।
Bye guys.
Bye guys, ਆਪਾਂ ਨੀ ਉਤਰਨਾ।